ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਹੁਣ ਹਰ ਥਾਂ ਤੇ ਮੰਤਰੀਆਂ ਦਾ ਘਿਰਾਓ ਹੁੰਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਤਾਜ਼ਾ ਮਾਮਲਾ ਸ੍ਰੀ Muktsar ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਗਿੱਦੜਬਾਹਾ ਤੋਂ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮ੍ਰਿਤਾ ਵੜਿੰਗ ਦਾ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ, ਜਿਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ Facebook ਤੇ live ਹੋ ਕੇ ਇਸ ਗੱਲ ਨੂੰ ਗਲਤ ਦੱਸਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਵੱਲੋਂ ਸਿਰਫ ਭਾਜਪਾ ਦਾ ਹੀ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ।
ਅਹ ਇੱਕ ਤਾਂ ਖਾਸ ਕਰਕੇ ਕਿਸਾਨ ਯੂਨੀਅਨ ਬਾਰੇ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਅਸਲੀ ਕਿਸਾਨ ਯੂਨੀਅਨ ਹੈ, ਅਸਲੀ ਕਿਸਾਨ ਯੂਨੀਅਨ ਮਤਲਬ ਕਿ ਤਮਾਮ ਲੋਕ ਜਿਹੜੇ ਕਿਸਾਨੀ ਸੰਘਰਸ਼ ਪਿੱਛੇ ਜਿਨ੍ਹਾਂ ਨੇ ਬਹੁਤ ਵੱਡਾ ਆਪਦਾ ਯੋਗਦਾਨ ਪਾਇਆ ਔਰ ਜਿਨ੍ਹਾਂ ਨੇ ਆਪਦੇ ਪਰਿਵਾਰ ਛੱਡ ਕੇ ਸਾਡੇ ਭਰਾ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੈ, ਉਹਨਾਂ ਦੇ ਅੱਗੇ ਤਾਂ ਬਈ ਸਿਰ ਝੁਕ ਜਾਂਦਾ ਹੈ। ਉਹ ਉਹਨਾਂ ਦਾ ਦੇਣ ਨਹੀਂ ਅਸੀਂ ਦੇ ਸਕਦੇ। ਔਰ ਮੈਂ ਇਹ ਵੀ ਬੇਨਤੀ ਕਰਾਂਗਾ ਆਪਦੇ ਇਲਾਕਾ ਨਿਵਾਸੀਆਂ ਨੂੰ ਕਿ ਉਹਨਾਂ ਦਾ ਸਾਥ ਤੁਸੀਂ ਦਿੱਲੀ ਜਾ ਜਾ ਕੇ ਦਿਓ। ਜਿੰਨੀ ਭਾਰੀ ਤਾਦਾਦ ਦੇ ਵਿੱਚ ਅਸੀਂ ਬਾਰਡਰ ਤੇ ਜਾ ਸਕਦੇ ਹਾਂ, ਮੈਨੂੰ ਲੱਗਦਾ ਸਾਨੂੰ ਜਾਣਾ ਚਾਹੀਦਾ। ਨਾਲ ਹੀ ਨਾਲ ਮੈਂ ਕਈ ਫਿਰਦੇ ਇੱਥੇ ਅਕਾਲੀ ਦਲ ਵਾਲਿਆਂ ਤੋਂ ਕੁਝ ਪੈਸੇ ਲੈ ਲੈਂਦੇ ਆ, ਥੋੜੇ ਜਿਹੇ ਲੋਕ ਐ, ਚੰਦ ਲੋਕ ਜਿਹੜੇ ਜਾਣ ਬੁੱਝ ਕੇ ਖਰਾਬ ਕਰਦੇ ਆ ਯਾਰ। ਬੜੀਆਂ ਜਿੰਨੀਆਂ ਸਾਡੀਆਂ ਯੂਨੀਅਨਸ ਐ, ਅਸੀਂ ਉਹਨਾਂ ਨੂੰ ਸਲਾਮ ਕਰਦੇ ਆਂ ਤੇ ਅਸੀਂ ਯੂਨੀਅਨ ਦੇ ਸਾਰੇ ਕੰਮ ਦਾ ਸਵਾਗਤ ਕਰਦੇ ਆਂ, ਪਰ ਕੁਝ ਲੋਕ ਪੇਡ ਵੀ ਤੁਰੇ ਫਿਰਦੇ ਆ, ਪੇਡ। ਸਾਨੂੰ ਹਮੇਸ਼ਾ ਘੇਰਿਆ ਜਾਂਦਾ, ਘੇਰਦੇ ਆ। ਜੇ ਅਸੀਂ ਦਿੱਲੀ ਜਾਂਦੇ ਆ ਤਾਂ ਕਹਿੰਦੇ ਬਾਈ ਦਿੱਲੀ ਕਿਉਂ ਗਏ ਹੋ? ਜੇ ਅਸੀਂ ਪਿੰਡਾਂ 'ਚ ਜਾਂਦੇ ਆ ਤਾਂ ਕਹਿੰਦੇ ਪਿੰਡ 'ਚ ਕਿਉਂ ਜਾਂਦੇ ਹੋ? ਕਈ ਵਾਰੀ ਆਮਣੇ ਸਾਹਮਣੇ ਜਵਾਬ ਵੀ ਦਿੱਤਾ ਕਿ ਨਹੀਂ ਵੀਰੇ, ਆਹ ਗੱਲ ਆ ਨਹੀਂ ਹੈ, ਆਹ ਗੱਲ ਅਸੀਂ ਤੁਹਾਡੇ ਹਰ ਸੰਘਰਸ਼ ਦੇ ਨਾਲ ਹੈ, ਹਰ ਫੈਸਲੇ ਦੇ ਨਾਲ ਹੈ। ਪਰ ਅੱਜ ਇੱਕ ਨਵੀਂ ਗੱਲ ਮਿਲੀ ਯਾਰ। ਮੇਰੀ ਘਰ ਵਾਲੀ ਗਈ ਸੀ ਇੱਕ ਦੋ ਲੋਕਾਂ ਦੇ ਅਫਸੋਸ ਕਰਨ ਵਾਸਤੇ, ਇਹਨਾਂ ਮਾਂ ਦੇ ਸ਼ੇਰਾਂ ਨੇ ਉਹਨਾਂ ਨੂੰ ਵੀ ਘੇਰਨਾ ਸ਼ੁਰੂ ਕਰਤਾ। ਉਹ ਭਾਈ, ਅਸੀਂ ਪੰਜਾਬੀ ਐ, ਸਾਨੂੰ ਔਰਤਾਂ ਦਾ ਸਨਮਾਨ ਕਰਨਾ ਚਾਹੀਦਾ, ਹਰ ਔਰਤ ਦਾ, ਸਾਨੂੰ ਇਹ ਸਿਖਾਇਆ ਗਿਆ ਹੈ। ਤੇ ਤੁਸੀਂ ਭਾਈ ਜੀ ਕਿਹੜੀ ਕਿਸਾਨ ਯੂਨੀਅਨ ਆ ਵੀ ਜਿਹੜੀ ਮੇਰੇ ਘਰ ਵਾਲੀ ਨੂੰ ਸਵਾਲ ਪੁੱਛਦੇ ਹੋ? ਤੁਸੀਂ ਮੈਨੂੰ ਸਵਾਲ ਪੁੱਛੋ, ਤੁਹਾਡਾ ਫਰਜ਼ ਬਣਦਾ ਹੈ ਮੈਨੂੰ ਸਵਾਲ ਪੁੱਛਣ ਦਾ।
ਸੋ ਮੇਰਾ ਤੁਹਾਨੂੰ ਜਵਾਬ ਦੇਣ ਦਾ ਵੀ ਫਰਜ਼ ਬਣਦਾ, ਔਰ ਜਿੱਥੇ ਜਿੱਥੇ ਤੁਸੀਂ ਕਿਹਾ ਮੈਨੂੰ ਵੀ ਆ ਕੇ ਮਿਲ, ਮੈਂ ਆ ਕੇ ਤੁਹਾਨੂੰ ਜਵਾਬ ਵੀ ਦਿੱਤਾ। ਪਰ ਯਾਰ ਇਹ ਗੱਲ ਚੰਗੀ ਨਹੀਂ ਗੀ, ਇਹਦੇ ਨਾਲ ਕਿਸਾਨ ਸੰਘਰਸ਼ ਨੂੰ ਢਾਹ ਲੱਗੇਗੀ ਆਉਣ ਵਾਲੇ ਸਮੇਂ 'ਚ। ਔਰ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਬੜੇ ਸਤਿਕਾਰਯੋਗ ਨੇ, ਕਿ ਉਹ ਇਹਨਾਂ ਲੋਕਾਂ ਨੂੰ ਸਮਝਾਉਣ, ਜੇ ਉਹ ਉਹਨਾਂ ਦੇ ਗਰੁੱਪ ਦੇ ਤੇ ਜੇ ਕੋਈ ਐਵੇਂ ਸ਼ਰਾਰਤੀ ਅਨਸਰ ਹੈ ਤਾਂ ਇਹ ਕਹਿਣ ਕਿ ਇਹ ਸ਼ਰਾਰਤੀ ਹੈ ਬਈ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ। ਸੋ ਦੁਬਾਰਾ ਫੇਰ ਮੈਨੂੰ ਲੱਗਦਾ ਕਿ ਅਸੀਂ ਤਾਂ ਕਿਸੇ ਦੁਸ਼ਮਣ ਦੀ ਧਰਮ ਪਤਨੀ ਵੀ ਆਉਂਦੀ ਹੋਵੇ ਜਾਂ ਉਹਨਾਂ ਦੀ ਔਰਤ ਆਉਂਦੀ ਹੋਵੇ, ਅਸੀਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ। ਤੇ ਆਹ ਮੈਨੂੰ ਸਮਝ ਹੀ ਨਹੀਂ ਆਈ ਕਿਹੜੀ ਕਿਸਾਨ ਯੂਨੀਅਨ ਹੈ ਜਿਹੜੀ ਕਿਸੇ ਦੀ ਘਰ ਵਾਲੀ ਨੂੰ ਵੀ ਘੇਰ ਲਏ। ਕਦੇ ਪਹਿਲਾਂ ਗੋਲਡੀ ਜੀ ਦੀ ਉੱਥੇ ਧਰਮ ਪਤਨੀ ਨੂੰ ਘੇਰਿਆ ਗਿਆ ਬਿਨਾਂ ਮਤਲਬ ਤੋਂ। ਅੱਜ ਮੇਰੀ ਘਰ ਵਾਲੀ ਨੂੰ ਪੁੱਛਣ ਲੱਗੇ ਕਿ ਸਾਨੂੰ ਸਵਾਲ ਦੱਸ ਕੇ ਜਾ, ਅਸੀਂ ਲੰਮੇ ਪੈਨੇ। ਕੋਈ ਗੱਲ ਤੁੱਕ ਬਣਦੀ ਹੈ ਇਹ ਗੱਲ ਯਾਰ? ਸੋ ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਕੋਈ ਬਹੁਤੀ ਸਿਆਣਪ ਹੈ। ਮੇਰੀ ਦੁਬਾਰਾ ਫੇਰ ਹੱਥ ਜੋੜ ਕੇ ਤਮਾਮ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਇਸ ਗੱਲ ਨਾਲ ਸਾਡਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਐਦਾਂ ਨਹੀਂ ਕਰਨਾ ਚਾਹੀਦਾ। ਅਸੀਂ ਕਿਸੇ ਦੇ ਘਰੇ ਆਉਣੇ ਆ, ਪਿੰਡ ਚ ਆਉਣੇ ਆ, ਸਾਨੂੰ ਕਿਸੇ ਨੇ ਬੁਲਾਇਆ ਹੁੰਦਾ ਹੈ, ਉਹ ਵੀ ਇਹਦਾ ਬੁਰਾ ਪ੍ਰਭਾਵ ਪੈਂਦਾ। ਅੱਜ ਕੋਈ ਥਰਾਜ ਵਾਲੇ ਤੋਂ ਚੱਲ ਕੇ ਆ ਗਿਆ ਬੰਦਾ, ਆਪਦੇ ਉੱਥੋਂ ਦੇ ਬੰਦੇ ਲੈ ਕੇ ਆਇਆ, ਇੱਥੋਂ ਦਾ ਤਾਂ ਕੋਈ ਪਿੰਡ ਦਾ ਬੰਦਾ ਨਹੀਂ ਸੀ ਸਾਡੇ ਗਿੱਦੜਬਾਹਾ ਦਾ। ਬਾਹਰਲੇ ਹਲਕੇ ਵਾਲੇ ਮੇਰੇ ਭਰਾਵਾਂ ਨੂੰ ਪਤਾ ਨਹੀਂ ਕੀ ਚਾਅ ਹੈ, ਉਧਰੋਂ ਚੱਲ ਕੇ ਆਉਂਦੇ ਆ। ਸੋ ਯਾਰ ਮੇਰੀ ਬੇਨਤੀ ਹੈ, ਮਾਹੌਲ ਖਰਾਬ ਨਾ ਕਰੋ, ਪੰਜਾਬ ਦਾ ਵਧੀਆ ਮਾਹੌਲ ਹੈ ਮੇਰੇ ਵੀਰੋ। ਤੇ ਆਪਾਂ ਸਾਰੇ ਜੇ ਤੁਸੀਂ ਸਹੀ ਕਿਸਾਨ ਸਮਰਥਕ ਹੈ ਨਾ, ਤਾਂ ਜੋ ਸੰਯੁਕਤ ਮੋਰਚਾ ਦਾ ਫੈਸਲਾ ਹੋਇਆ ਹੈ ਕਿ ਅਸੀਂ ਕਿਸੇ ਨੂੰ ਡਿਸਟਰਬ ਨਹੀਂ ਕਰਨਾ, ਅਸੀਂ ਭਾਜਪਾ ਦੇ ਖਿਲਾਫ ਲੜਾਈ ਲੜਨੀ ਹੈ, ਤੇ ਆਓ ਆਪਾਂ ਰਲ ਕੇ ਭਾਜਪਾ ਉਹਨਾਂ ਦੇ ਖਿਲਾਫ ਲੜਾਈ ਲੜੀਏ ਔਰ ਸੰਯੁਕਤ ਮੋਰਚੇ ਦੀ ਗੱਲ ਤੇ ਪਹਿਰਾ ਦਈਏ, ਨਾ ਕਿ ਆਪਦਾ ਆਪਦਾ ਏਜੰਡਾ ਬਣਾ ਕੇ ਆਪਦੀ ਆਪਦੀ ਟੌਰ ਬਣਾਉਣ ਦੇ ਮਾਰੇ। ਔਰ ਇਹਦੇ 'ਚ ਕੋਈ ਬਹਾਦਰੀ ਨਹੀਂ ਵੀ ਮੈਂ ਫਲਾਣੇ ਦੀ ਕਾਰ ਰੋਕ ਲਈ, ਮੈਂ ਫਲਾਣੇ ਦੀ ਕਾਰ ਅੱਗੇ ਪੈ ਗਿਆ, ਮੈਂ ਫਲਾਣੇ ਦੀ ਘਰ ਵਾਲੀ ਨੂੰ ਰੋਕ ਲਿਆ, ਜੋ ਉਹਨੂੰ ਸਵਾਲ ਕੀਤੇ, ਕਿਹੜੀ ਬਹਾਦਰੀ ਹੈ?
S M Z Punjab ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.